ਇਹਦੇ ਚ ਨਿਹੰਗ ਵਾਲੇ ਵੱਧ ਲੱਗਦੇ ਆ। ਇਹ ਵੀ ਬਾਈ ਕਬੂਤਰ ਪੀਤੇ ਦੇ ਆ, ਉਹ ਬਾਰਾਂ ਵਾਲੇ ਦੇ ਕਬੂਤਰੀਆਂ। ਇਹ ਮੌਜੇ ਜ਼ਿਆਦੇ ਬਾਈ ਟੀਰਿਆਂ ਦੇ ਜਾਂ ਫਿਰ ਇਹ ਮੌਜੇ?
ਸੂਰੇ ਵਾਲੇ ਦੇ ਵੱਧ ਆਏ ਮੌਜੇ ਸੂਰੇ ਵਾਲੇ ਦੇ।
ਅੱਛਾ, ਮੌਜੇ ਸੂਰੇ ਵਾਲੇ ਦੇ ਜਾਣੀ ਕਿ ਵੱਧ ਨੇ ਕਿ ਟੀਰੇ ਵਾਲੇ ਨਾਲ ਆ ਕੇ ਟੀਰਿਆਂ ਨਾਲ ਕਢਾਈ ਪਿਆ ਪਰ।
ਹਾਂ, ਵਿੱਚ ਉਹ ਵੀ ਕੱਢੀ ਜਾਂਦੇ ਨੇ, ਵਿੱਚ ਹੀ ਨਿਹੰਗ ਵਾਲੇ ਆ ਜਾਂਦੇ ਆ।
ਠੀਕ ਆ, ਨਿਹੰਗ ਵਾਲੇ ਵੱਧ ਨੇ
ਹੂੰ।
ਕਬੂਤਰ। ਜਿਵੇਂ ਬਾਈ ਆਂਡੇ ਉਂਡੇ ਧਰਨੋਂ ਹਟ ਜਾਂਦੇ, ਤੇਰੇ ਨਾਲ ਤਾਂ ਨਹੀਂ ਕਦੇ ਹੋਇਆ ਚਾਂਸ ਇਹ?
ਨਹੀਂ, ਆਪਣੇ ਕੋਲੇ ਦਵਾਈ ਹੈਗੀ ਆ ਹੋਮੋਪੈਥੀ ਜੇ।
ਅੱਛਾ, ਹੋਮੋਪੈਥੀ ਕੀ ਆ, ਕੀ ਨਾਮ ਉਹਦਾ,
ਹਾਂ, ਜੇ ਉਹ ਬੰਦੇ ਤੋਂ ਦਿੰਦਾ ਆ, ਉਹ ਆਂਡੇ ਧਰਨ ਲੱਗ ਜਾਂਦੇ ਪੱਕੂ।
ਕਿਹੜੇ ਥਾਂ?
ਐਂ ਗੱਗੇ ਗੱਗੇ
ਬੂਟੇ ਹੋਣੀ ਲਿਆਉਂਦੇ ਹੁੰਦਾ ਅੰਦਰੋਂ।
ਠੀਕ ਆ।
ਉਹ ਇੱਕ ਆਪਣਾ ਕਬੂਤਰ ਹੀ ਨਹੀਂ ਯਾਰ ਬੋਲਦਾ ਬਈ, ਚਾਰ ਪੰਜ ਸਾਲ ਹੋ ਗਏ। ਆਂਡੇ ਤਾਂ ਹੁੰਦੇ ਨਹੀਂ, ਕਬੂਤਰੀਆਂ ਛੱਡਦੇ, ਬੋਲਦੇ ਹੀ ਨਹੀਂ ਸਾਲਾ। ਉਹਨਾਂ ਉਹ ਬੈਠਾ ਰਹਿੰਦਾ ਕਿਉਂਕਿ ਇੱਕ ਵਾਰ ਨਹੀਂ ਬੋਲਿਆ ਬਈ, ਪੰਜ ਚਾਰ ਸਾਲ ਹੋ ਗਏ ਹੁਣ ਨਹੀਂ ਬੋਲਿਆ।
ਅੱਛਾ, ਕਬੂਤਰੀਆਂ ਛੱਡ ਦੇ ਉਹਨੂੰ ਸਾਰੀਆਂ ਚ
ਕਬੂਤਰੀਆਂ ਛੱਡਿਆ ਅਲੱਗ, ਕਬੂਤਰੀ ਦਾ ਇੱਕ ਖੁੱਡੇ 'ਚ ਵੀ ਛੱਡਿਆ।
ਨਾ ਅਲੱਗ ਚ ਨਹੀਂ, ਸਾਰੀਆਂ ਕਬੂਤਰੀਆਂ ਨਾ ਛੱਡ ਦੇ, ਜਿਹਦੇ ਨਾਲ ਦਿਲ ਮਿਲੂਗਾ ਉਹਦੇ ਨਾਲ ਲੱਗ ਜਾਣਾ ਆਪ ਹੀ,
ਹੁਣ ਐ ਕੀ ਪਤਾ ਕਬੂਤਰੀਆਂ ਕੀ ਹੋ ਗਿਆ, ਹਿਸਾਬ ਸਮਝ ਬਾਰੇ ਹੋ ਜੂ ਕੰਮ।
ਲੱਗ ਜੂ ਆਪ ਹੀ, ਦੇਖ ਲਈ ਤੂੰ। ਆਹ ਬਾਈ ਲਾਲਚ ਨਹੀਂ ਕਿਹੜਿਆਂ ਚੋਂ ਆ?
ਹੈਂ?
ਆਹ ਲਾਲਚ ਨਹੀਂ, ਆਹ ਬੈਠੀ ਆ ਜਿਹੜੀ।
ਇਹ ਟੀਰਿਆਂ ਦੀ ਆਹ ਕਾਲੀਆਂ ਬਗਲਾਂ ਦੀਆਂ।
ਨਾ ਨਾ, ਆਹ ਬੈਠੀ ਆ, ਦੇ ਆ ਆ ਦੇ ਆਹ ਵਿਚਾਲੇ ਬੈਠੀ ਆ ਦੇ ਫੱਟੀ ਤੇ।
ਇਹ ਕਬੂਤਰ ਐਂਕੀ ਉੱਡ ਕੇ ਟੀਰੇ ਦਾ ਹੀ ਆ, ਇਹ ਟੀਰੇ ਦੇ ਪੋਤੇ ਦਾ ਹੈਗਾ।
ਇਹ ਕਬੂਤਰ ਹੁਣ ਕਬੂਤਰੀਆਂ ਛੱਡਤਾ ਫਿਰ।
ਇੱਧਰ ਛੱਡਤਾ ਸੀ ਉਦਣ ਯਾਰ, ਮੈਂ ਤਾਂ ਹੀ ਛੱਡ ਗਿਆ ਇਹਨੂੰ।
ਠੀਕ ਠੀਕ ਆ।
ਇਹ ਉੱਥੇ ਇੱਥੇ ਧਨੇਰ ਹਰੇ ਕਲਾਲ ਮਾਜਰੇ ਦੂਸਰ ਤੇ ਹਰਿਆ ਗਾ ਕਬੂਤਰ ਇਹ।
ਆ ਤਾਂ ਹੀ ਤਾਂ ਮੈਂ ਕਹਿਣਾ ਸਾਰੀਆਂ ਤਾਂ ਕਬੂਤਰੀਆਂ ਹੀ ਇਹਦੇ ਚ। ਇਹ ਦੂਸਰ ਵੀ ਉੱਡ ਜਾਂਦੇ ਆ।
ਹੂੰ। ਦੂਸਰ ਦਾ ਟੀਰਾ ਬਾਹਲਾ ਹੀ ਮੰਨਦਾ ਗਾ।
ਆ ਆਹ ਕਿਹੜਿਆਂ ਚੋਂ ਆ? ਆਹ ਲਾਲ ਹਿੱਕ ਵਾਲੀ ਆ।
ਇਹ ਇਹਨਾਂ ਇਹਨਾਂ ਟੀਰਿਆਂ ਚ ਹੀ ਆ ਵੀ।
ਇਹ ਵੀ ਟੀਰੇ ਹਿੱਕਾਂ ਵੀ ਕੱਢਦੇ ਆਏ।
ਹਾਂ,
ਇਹ ਟੀਰਿਆਂ ਦਾ ਬਲੱਡ ਹੈ ਕਿਹੜਾ ਬਾਈ, ਫੇਰ ਵੀ ਤੈਨੂੰ ਪਤਾ ਹੋਊ?
ਇਹ ਟੀਰਿਆਂ ਦਾ ਯਾਰ ਕਬੂਤਰ ਸੀ ਜਿਹੜੀ ਜੀਤੇ ਦੀ ਸੀ ਬੰਬ ਦੀ ਭੈਣ।
ਅੱਛਾ,
ਉਹ ਬੰਬ ਦੀ ਭੈਣ ਸੀਗੀ ਲਾਲ ਚੀਨੀ, ਤੇ ਇੱਥੇ ਉੱਡੀ ਸੀ ਕੁੱਸੇ।
ਹਾਂ, ਹੂੰ,
ਦੋ ਵਜੇ ਬਾਜੀ ਜਿੱਤ ਗਈ ਸੀਗੀ, ਪੰਜ ਵਜੇ ਬੈਠੀ ਸੀ।
ਅੱਛਾ,
ਤੇ ਕਬੂਤਰ ਆਇਆ ਸੀਗਾ ਨਵੇਂ ਕਿਲੇ ਵਾਲੇ ਕਾਕੇ ਤੋਂ, ਤੇ ਉਹ ਲਿਆ ਸੀ ਭਿੰਦਾ ਸ਼ੇਰਪੁਰੇ ਵਾਲਾ।
ਹਾਂ ਹਾਂ
ਉਹ ਜੀਤੇ ਤੋਂ ਬੰਬ ਦੀ ਭੈਣ ਲੱਗੇ ਲਾਲ ਚੀਨੀ, ਉਹਨੇ ਲਿਜਾ ਕੇ ਬੱਚੇ ਕਢਾਏ ਸੀ।
ਹੂੰ
ਉਹ ਕਬੂਤਰੀ ਬੰਬ ਦੀ ਭੈਣ ਤੇ ਬਿੱਲੀ ਉੱਥੇ ਮਾਰ ਗਈ ਸੀ।
ਹੂੰ।
ਤੇ ਫਿਰ ਉਦੋਂ ਉੱਥੋਂ ਇਹ ਪੱਠਾ ਚੱਕ ਕੇ ਲਿਆਂਦਾ ਸੀ ਟੀਰਾ, ਜਿਹੜਾ ਟੀਰਾ ਬਣਿਆ ਸੀ ਆਪ ਉਹਦੀ ਲਾਲ।
ਅੱਛਾ ਅੱਛਾ, ਉਹਦੇ ਗਾਹਾਂ ਆਉਣੇ ਵਿਆਹ ਦੇ ਕਿੱਥੇ ਦੀ ਜਾ ਕੇ ਕਿੱਥੇ ਕਿੰਨੇ ਉੱਡੀ ਜਾਂਦੇ ਨਾ ਕਬੂਤਰ ਇਹ।
ਹੂੰ। ਉਹ ਉਹਦਾ ਟੀਰੇ ਦਾ ਲਿਆ ਕੇ ਜਿਹੜਾ ਪਹਿਲਾਂ ਛੱਡਿਆ ਸੀ ਸੀਨੀ ਵਾਲਾ ਦੂਸਰ ਉੱਡਿਆ ਸੀ।
ਹੂੰ ਹੂੰ।
ਉਹ ਸਾਲਾ ਘਰੇ ਵੀਹ ਵੀਹ ਗਿਰੀਆਂ ਖਾ ਜਾਂਦਾ ਸੀ ਜੀਤੇ ਦੇ ਘਰੇ।
ਭਾਵੇਂ ਕਮਾਲ ਦੀ ਗੱਲ ਆ।
ਹਾਂ, ਬੰਬ ਸੀਗਾ ਇਹਨਾਂ ਚੋਂ, ਬੰਬ ਸੀਗਾ ਤਾਰੀਖ ਵਾਲੇ ਰੱਤੇ ਦਾ।
ਬੰਬ ਕਿਹੜਿਆਂ ਚੋਂ ਸੀਗਾ? ਹਾਂ, ਠੀਕ ਆ ਬਾਈ, ਤਾਰੀ ਕੇ ਘਰੋਂ ਆਇਆ ਬਾਈ ਬੰਬ, ਬਾਹਲੀਆਂ ਬਾਜੀਆਂ ਦਿੱਤੇ ਜਿਹੜਾ।
ਹਾਂ ਹਾਂ, ਬੰਬ ਵਾਲੀਆਂ ਵਜੇ ਉਹ ਰੱਤੇ ਦਾ ਸੀ, ਉਹ ਧੰਨੇ ਕੇ ਘਰੋਂ ਆਇਆ ਜਿਹੜਾ ਕਬੂਤਰ ਮੋਗੇ ਵਾਲਾ ਵੱਜਦਾ ਸੀ ਕਬੂਤਰ।
ਠੀਕ ਆ, ਤਾਂ ਹੀ ਇਹਦੀਆਂ ਲਾਲ ਹਿੱਕਾਂ ਬਾਬੇ ਧੰਨੇ ਦੇ ਬਲੱਡ ਵਿੱਚ ਆ ਜਾਣੀ ਕਿ ਇਹਨਾਂ ਦੇ ਪਿਓਰ ਨੇ ਕਬੂਤਰ।
ਹੂੰ, ਵਿੱਚ ਆਉਂਦਾ ਇਹਨਾਂ ਦੇ ਬਾਬੇ ਧੰਨੇ ਵਾਲਾ ਬਲੱਡ ਆਉਂਦਾ ਇਹਨਾਂ ਦਾ।
ਬਸ ਫਿਰ ਰੰਗਲੀ ਸ਼ੰਗਲੀ ਜਾ ਕੇ ਰਲ ਗਈ ਨਾ ਬਾਬੇ ਧੰਨੇ ਦੇ
ਆ ਕਿਹੜੇ ਬੱਚੇ ਸੂਰੇ ਸੂਰਾ ਬਈ ਕਬੂਤਰੀ?
ਇਹ ਪੱਠੀ ਐ ਕੀ ਉੱਡਦੀ ਸੀ ਜਾਂ ਇੱਥੋਂ ਚੱਲਣੇ ਦੀ ਇਹਨਾਂ ਜੀ ਇੱਥੋਂ ਇੱਥੇ ਕਾਲ ਸੀ ਚਲੀ ਗਈ।
ਘਰੇ ਜਾ ਕੇ ਰਲ ਗਈ।
ਬਹੁਤ ਸੋਹਣੇ kabotar ਨੇ ਬਾਈ। ਹੋਰ ਕਿੱਥੇ ਕਿੱਥੇ ਛੱਡੇ ਹੋਏ ਬਾਈ kabotar ਤੇਰੇ ਘਰੋਂ?
ਬਸ ਆਪਣੇ ਸੁੱਖੇ ਦੇ ਘਰੇ ਇੱਥੇ ਪਿੰਡ, ਜਾਂ ਤਾਂ ਤਲਵੰਡੀ ਬੱਬੂ ਦੇ ਘਰੇ ਆ, ਤੇ ਹਾਂ ਜਾਂ ਇਹ ਬੂਟਾ ਲੈ ਜਾਂਦਾ ਆਪਾਂ ਤੋਂ, ਜਾਂ ਜੂਪੇ ਹੋਣੀ ਲੈ ਜਾਂਦੇ ਨੇ।
ਹੂੰ। ਬਸ ਬਸ ਉਹ ਤਾਂ ਚੱਲ ਆਪਦੇ ਮਿੱਤਰ ਪਿਆਰੇ ਹੋ ਗਏ ਨਾਲ।
ਉਹਦਾ ਮਿੱਤਰ ਪਿਆਰੇ ਹੀ ਆਪਣੇ।
ਠੀਕ ਆ, ਹੋਰ ਨਹੀਂ ਯਾਨੀ ਕਿ ਆਹੀ ਤਿੰਨ ਚਾਰ ਬੰਦਿਆਂ ਕੋਲ ਹੀ ਆ।
ਹਾਂ ਬਸ ਇੱਥੇ ਹੀ ਆ।
ਠੀਕ ਆ, ਬਹੁਤ ਸੋਹਣੇ kabotar ਆ ਬਾਈ। ਕਰ ਦਿਓ ਵੀਡੀਓ ਸ਼ੇਅਰ, ਤੇ ਜੇ ਕਿਸੇ ਕੋਲ ਇਹੋ ਜਿਹੇ ਹੋਰ ਹੈਗਾ ਤਾਂ ਕਮੈਂਟਾਂ ਦੇ ਵਿੱਚ ਫੋਟੋ ਜ਼ਰੂਰ ਭੇਜਿਆ ਕਰੋ।
ਆਹ kabotar ਬੱਕਰਾ ਹੀ ਆ ਬਈ ਹਨਾ ਸਾਰਿਆਂ ਨਾਲੋਂ ਟਾਈਗਰ ਆ
ਹੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਈ।
ਇਹਨਾਂ ਚੋਂ ਹੀ ਆ।